ਨੀ ਵਹੁਟੀਏ।
ਹਾਂਜੀ ਮੰਮੀ ਜੀ।
ਮੈਂ ਗਾਈ ਲਈ ਪੱਠੇ ਲੈਣ ਚੱਲੀ ਆ, ਤੂੰ ਮੇਰੇ ਆਉਣ ਤੱਕ ਗਾਈ ਨੂੰ ਪਾਣੀ ਪਿਆ ਦੀਂ।
ਠੀਕ ਆ ਮੰਮੀ ਜੀ। ਲੋ ਗਾਈ ਜੀ, ਪਾਣੀ ਪੀ ਲੋ। ਗੁੱਡ ਗਰਲ, ਪਾਣੀ ਪੀ ਲੋ। ਅੱਛੇ ਬੱਚੇ ਇਦਾਂ ਨਹੀਂ ਕਰਦੇ। ਮੰਮਾ ਪਾਣੀ ਪੀਣ ਨੂੰ ਕਹਿ ਕੇ ਗਈ ਸੀ ਨਾ। ਪੀ ਲੋ, ਪੀ ਲੋ, ਗੁੱਡ ਗਰਲ।
ਨੀ ਵਹੁਟੀ, ਆ ਕੀ ਕਰਨ ਡਈ ਆ?
ਮੰਮੀ ਜੀ, ਪਾਣੀ ਪਿਉਣ ਡਈ ਆ, ਪੀਣ ਹੀ ਨਹੀਂ ਡਈ।
ਹਾਏ ਰੱਬਾ, ਏਦਾਂ ਪਿਆਉਂਦੇ ਆ ਪਾਣੀ? ਹਟ ਇੱਥੋਂ। ਸ਼ੋ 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 ਸ਼ੋ। ਵੇਖਿਆ, ਏਦਾਂ ਪਿਆਉਂਦੇ ਆ ਪਾਣੀ?
ਹਾਂਜੀ ਮੰਮੀ ਜੀ।
ਖਬਰਦਾਰ ਜੇ ਅੱਗੇ ਤੋਂ ਇਹੋ ਜਿਹੀਆਂ ਪਾਗਲਾਂ ਵਾਲੀਆਂ ਹਰਕਤਾਂ ਕੀਤੀਆਂ ਤੇ।
ਨਹੀਂ ਨਹੀਂ ਮੰਮੀ ਜੀ, ਹੁਣ ਨਹੀਂ ਕਰਦੀ।
ਰੁਕੋ ਜ਼ਰਾ।
ਆਹੋ। ਨੀ ਵਹੁਟੀਏ।
ਹਾਂਜੀ ਮੰਮੀ ਜੀ।
ਪੁੱਤ, ਤੇਰੀ ਚਾਚੀ ਆਈ ਆ, ਇਹਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਤੇਰੇ ਵਿਆਹ ਤੇ ਨਹੀਂ ਆ ਸਕੀ, ਉਦੋਂ ਤੇਰੇ ਚਾਚੇ ਨੂੰ ਛੁੱਟੀ ਨਹੀਂ ਮਿਲੀ, ਪਰ ਹਾਂ, ਹੁਣ ਮੈਂ 3-4 ਦਿਨ ਰਹਿ ਕੇ ਜਾਊਂਗੀ, ਤੇਰੇ ਕੋਲ ਰੱਜ ਕੇ ਸੇਵਾ ਕਰਾਉਂਗੀ।
ਹਾਂਜੀ ਚਾਚੀ ਜੀ, ਜ਼ਰੂਰ।
ਹੁਣ ਇੱਥੇ ਖਲੋਤੀ ਗੱਲਾਂ ਹੀ ਕਰੀ ਜਾਵੇਂਗੀ ਕਿ ਚਾਚੀ ਨੂੰ ਪਾਣੀ ਵੀ ਪਿਆਵੇਂਗੀ?
ਮੰਮੀ ਜੀ, ਹੁਣੇ ਲੈ ਕੇ ਆਉਣੀ ਆ।
ਭੈਣ ਜੀ, ਪਤਾ ਹੀ ਨਹੀਂ ਲੱਗਾ ਬਲਜਿੰਦਰ ਕਦੋਂ ਇੰਨਾ ਵੱਡਾ ਹੋ ਗਿਆ।
ਚਾਚੀ ਜੀ, ਪਾਣੀ ਪੀ ਲੋ।
ਨੀ ਵਹੁਟੀਏ, ਏਦਾਂ ਪਿਆਈਦਾ ਪਾਣੀ?
ਸੌਰੀ ਮੰਮੀ ਜੀ। ਚਾਚੀ ਜੀ, ਸ਼ਿਓ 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 ਸ਼ਿਓ।
ਭੈਣ ਜੀ, ਭੈਣ ਜੀ।
ਚਾਚੀ ਜੀ, ਕੀ ਹੋ ਗਿਆ? ਪਾਣੀ ਤੇ ਪੀ ਲੋ।